ਕਦੀ ਕੋਈ ਕਿਸੇ ਪਾਰਟੀ ਚਲਾ ਗਿਆ, ਕਦੀ ਕੋਈ ਕਿਸੇ ਪਾਰਟੀ ਦੇ ਵਿੱਚ ਚਲਾ ਗਿਆ। ਇਸ ਵਾਰੀ ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਨੂੰ ਹੀ ਵੋਟ ਪੈਣੀ, ਬੰਦਿਆਂ ਨੂੰ ਵੋਟ ਨਹੀਂ ਪੈਣੀ?
ਅੱਜ ਕਿਸੇ ਪਾਰਟੀ ਦਾ ਤੁਸੀਂ ਸਰੋਪਾ ਪਾ ਲਿਆ, ਕੱਲ੍ਹ ਨੂੰ ਕਿਸੇ ਪਾਰਟੀ ਦਾ ਸਰੋਪਾ ਪਾ ਲਿਆ। It is not, it is ਮਤਲਬ ਇਹ ਸਮਝ ਲਓ, ਮੈਂ ਤਾਂ ਇਹ ਸਮਝਦਾ ਵੀ ਇੱਕ ਵਿਸ਼ਵਾਸ ਹੀ ਨਹੀਂ। ਜਦੋਂ ਸੁਸ਼ੀਲ ਕੁਮਾਰ ਰਿੰਕੂ ਜੀ ਸਾਡੇ 'ਚ ਜੁਆਇਨ ਕੀਤੇ, ਅਸੀਂ ਬੜੀ ਆਸ ਲਾਈ ਸੀ ਕਿ ਰਿੰਕੂ ਜੀ ਸਾਡੇ ਡਿਵੈਲਪਮੈਂਟ ਕਰਨਗੇ, ਸੈਂਟਰ 'ਚ ਜਾ ਕੇ ਸਾਡੀ ਗੱਲ ਪਹੁੰਚਾਉਣਗੇ, ਲੇਕਿਨ ਉਹ ਤਾਂ ਇੱਥੇ ਜੋਗੇ ਹੀ ਰਹਿ ਗਏ। ਨਾ ਉਹਨਾਂ ਨੇ ਸਾਡੀ ਗੱਲ ਪਹੁੰਚਾਈ, ਬਲਕਿ ਸਾਡੇ ਕੋਲ ਦੁਬਾਰਾ ਪਾਰਟੀ ਆਉਣ ਤੋਂ ਪਹਿਲਾਂ ਕਸਮਾਂ ਖਾ ਕੇ ਦੂਏ ਦਿਨ, 2 ਦਿਨਾਂ ਬਾਅਦ ਉਹ ਬੀਜੇਪੀ ਜੁਆਇਨ ਕਰ ਗਏ।
2-2.5 ਸਾਲ ਹੋ ਗਏ ਨੇ ਸਰਕਾਰ ਨੂੰ ਆਏ ਹੋਏ, ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਪਰ ਜੋ ਵਾਅਦੇ ਕੀਤੇ ਨੇ ਉਹਨਾਂ ਚੋਂ ਇੱਕ ਅੱਧਾ ਹੀ ਵਾਅਦਾ ਪੂਰਾ ਹੋਇਆ, ਉਹ ਵੀ ਪੂਰੇ ਤੌਰ ਤੇ ਪੂਰਾ ਨਹੀਂ ਹੋਇਆ।
ਕਹਿੰਦਾ ਵੀ 2.5 ਸਾਲ ਜੇ ਤੁਸੀਂ ਕਹੋ ਨਾ ਕੰਮ ਨਹੀਂ ਹੋਏ, ਮੈਂ ਬਿਲਕੁਲ ਨਹੀਂ ਮੰਨ ਸਕਦਾ। ਅੱਜ ਦੇ ਜੇ ਤਰੀਕ 'ਚ ਪੰਜਾਬ ਸਰਕਾਰ ਦਾ, ਚਾਹੇ ਪਿੰਡਾਂ 'ਚ ਚੱਲ ਜਾਓ, ਚਾਹੇ ਸ਼ਹਿਰਾਂ 'ਚ ਚੱਲ ਜਾਓ, ਲੋਕੀ ਦਿਲੋਂ ਮੰਨਦੇ ਆ ਵੀ ਪੰਜਾਬ ਸਰਕਾਰ ਦੇ ਵਿੱਚ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਠੀਕ ਨਹੀਂ, ਇੱਦਾਂ ਦੇ ਕੰਮ ਕਰਵਾਤੇ, ਸਾਡੀ ਪੂਰੇ ਪਾਰਟੀ ਨੇ ਇੱਦਾਂ ਦੇ ਕੰਮ ਕਰਾਤੇ। ਭਗਵੰਤ ਮਾਨ ਜੀ ਨੇ ਕਲੀਅਰ ਕਰਤਾ ਵੀ 1000 ਦੀ ਜਗ੍ਹਾ ਮੈਂ 1100 ਦੇਣਾ।
ਪਿਛਲਾ 1000 ਤਾਂ ਆਇਆ ਨਹੀਂ, ਹੁਣ 1100 ਦੀ ਤੁਸੀਂ ਗੱਲ ਕਰ ਰਹੇ ਹੋ, ਫੇਰ ਮੇਰੇ ਖਿਆਲ ਇਲੈਕਸ਼ਨ ਜਿੱਤ ਵੀ ਜਾਂਦੇ ਹੋ, ਇਹ 1100 ਦਾ ਮੈਨੂੰ ਲੱਗਦਾ ਫੇਰ ਗਾਂਹ 1100 ਪੈ ਜਾਣਾ, ਪਰ ਹਾਲੇ ਤੱਕ ਕੁਝ ਮਿਲਿਆ ਤਾਂ ਹੈ ਨਹੀਂ।
ਨਹੀਂ ਜੀ, ਬਿਲਕੁਲ ਮਿਲੇਗਾ। 1100 ਰੁਪਈਆ ਜਿਹੜਾ ਹਰ 18 ਸਾਲ ਤੋਂ ਲੈ ਕੇ 100 ਸਾਲ ਦੀ ਉਮਰ ਤੱਕ ਦਾ ਜਿਹੜੇ ਲੇਡੀਜ਼ ਨੂੰ ਪੱਕਾ ਮਿਲੇਗਾ। ਪਿਛਲੀ ਸਰਕਾਰਾਂ ਨੇ ਤਾਂ ਸਿਰਫ ਲੋਲੀਪੌਪ ਹੀ ਦਿੱਤਾ ਲੋਕਾਂ ਨੂੰ, ਅਸੀਂ ਡਟ ਕੇ ਕੰਮ ਕਰ ਰਹੇ ਹਾਂ।
ਕਿ ਜਗ੍ਹਾ ਜਗ੍ਹਾ ਦੇ ਵਿੱਚ ਬੱਚੇ 10 ਸਾਲ ਤੋਂ ਲੈ ਕੇ 30-35 ਸਾਲ ਦੇ ਜਿਹੜੇ ਨੌਜਵਾਨ ਵੀ ਨੇ, ਉਹ ਸਾਰੇ ਨਸ਼ਿਆਂ ਦੇ ਨਾਲ ਇੰਨੇ ਗ੍ਰਸਤ ਹੋ ਚੁੱਕੇ ਨੇ, ਨਾੜਾਂ ਤੱਕ ਉਹਨਾਂ ਦੀਆਂ ਲੱਭਣੋਂ ਹਟ ਗਈਆਂ ਨੇ, ਕਈ ਤਾਂ HIV ਦੇ ਸ਼ਿਕਾਰ ਹੋ ਚੁੱਕੇ ਨੇ। ਤੁਸੀਂ ਇਹ ਮੁੱਦਾ ਜ਼ਰੂਰੀ ਨਹੀਂ ਸਮਝਿਆ?
ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਸ ਚੀਜ਼ ਨੂੰ ਬੜੇ ਟੌਪ ਪ੍ਰਾਇਓਰਟੀ 'ਤੇ ਲੈ ਰਿਹਾ। ਸਾਡਾ ਤਾਂ ਸਿਰਫ ਜਿਹੜਾ ਮੇਨ ਮੁਹੱਲਾ ਕਲੀਨਿਕ ਬਣੇ ਪਏ ਆ।
ਕਿੰਨੇ ਖੁੱਲ ਚੁੱਕੇ ਮੁਹੱਲਾ ਕਲੀਨਿਕ?
ਸਾਡੇ ਸਾਰੇ ਹਰ ਸ਼ਹਿਰ 'ਚ ਖੁੱਲ੍ਹਾ ਪਿਆ, ਸਾਡੇ ਪੰਜਾਬ 'ਚ ਹਰ ਸ਼ਹਿਰ 'ਚ ਮੁਹੱਲਾ।
ਅੱਛਾ, ਜੇ ਤੁਸੀਂ ਮੇਰੇ ਨਾਲ ਚੱਲੋ ਸਰਵੇ ਕਰਨ, ਆਪਾਂ ਦੇਖੀਏ, ਆਪਾਂ ਤੁਹਾਡੇ ਨਾਲ ਬਣਾਵਾਂਗੇ।
ਬਿਲਕੁਲ, ਜਦੋਂ ਮਰਜ਼ੀ ਚਲੋ, ਤੁਹਾਡੇ ਨਾਲ ਚਲੋ, ਤੁਸੀਂ ਸਰਪ੍ਰਾਈਜ਼ ਚੈੱਕ ਕਰੋ, ਮੀਡੀਆ ਉਹਨੂੰ ਚੈੱਕ ਕਰੇ ਵੀ ਹਾਂ ਵੀ ਇੱਧਰ ਕੋਈ ਡਾਕਟਰ ਪਰਚੀ ਤਾਂ ਨਹੀਂ ਲਿਖਦਾ। ਬੀਜੇਪੀ ਛੱਡਣ ਦਾ ਮੇਰਾ ਮਕਸਦ ਹੀ ਇੱਕੋ ਸੀਗਾ ਕਿ ਮੈਂ ਪ੍ਰੋਟੋਕਾਲ, ਇਹ ਪਾਰਟੀ ਦੇ ਵਿੱਚ ਪ੍ਰੋਟੋਕਾਲ ਬਹੁਤ ਸੀ।
ਕਿਵੇਂ ਦੇ ਕਿਵੇਂ ਦੇ?
ਜੇ ਛਿੱਕ ਮਾਰਨੀ ਹੈ ਤਾਂ ਪ੍ਰਧਾਨ ਨੂੰ ਦੱਸੋ, ਜੇ ਜ਼ੋਰ ਦੀ ਹੱਸਣਾ ਤਾਂ ਪ੍ਰਧਾਨ ਨੂੰ ਦੱਸੋ, ਪਲੱਸ ਦੂਸਰਾ ਕੋਈ ਵੀ ਤੁਸੀਂ ਇੰਡੀਪੈਂਡੈਂਟ ਕੰਮ ਕਰ ਹੀ ਨਹੀਂ ਸਕਦੇ। ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿੱਥੇ ਤੁਸੀਂ ਜਿਸਲੇ ਵੀ ਡਿਵੈਲਪਮੈਂਟ ਦਾ ਕੰਮ ਕਰਨਾ, ਤੁਹਾਨੂੰ ਪੁੱਛਣ ਦੀ ਲੋੜ ਨਹੀਂ। ਜਦੋਂ ਮਰਜ਼ੀ ਜਾ ਕੇ ਡਿਵੈਲਪਮੈਂਟ ਦਾ ਕੰਮ ਕਰ ਦਿਓ, ਜਦੋਂ ਮਰਜ਼ੀ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੀ ਦੁੱਖ ਤਕਲੀਫ ਪੁੱਛ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sanjhveer Singh, red zone crime news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਐਮਪੀ ਦੀਆਂ ਚੋਣਾਂ ਤੇ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਪੁਰਜ਼ੋਰ ਆਪਣੀ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਵੱਖ-ਵੱਖ ਪਾਰਟੀਆਂ ਦੇ ਬਰਖਲਾਫ, ਇਸ ਨੂੰ ਲੈ ਕੇ ਕਾਫੀ ਮਾਹੌਲ ਜਿਹੜਾ ਗਰਮਾਇਆ ਹੋਇਆ ਹੈ। ਇਲੈਕਸ਼ਨਾਂ ਤੋਂ ਪਹਿਲੇ ਹੀ ਵੱਖ-ਵੱਖ ਪਾਰਟੀਆਂ ਇੱਕ ਦੂਸਰੇ ਤੇ ਤੰਜ ਕੱਸ ਰਹੀਆਂ ਨੇ।
ਤਾਂ ਦੱਸ ਦਈਏ, ਇਸ ਵੇਲੇ ਮੇਰੇ ਨਾਲ ਇਸ ਵੇਲੇ ਸਟੂਡੀਓ ਤੇ ਮੌਜੂਦ ਨੇ Tilak Raj Sharma ਜੀ, ਬਲਾਕ ਪ੍ਰਧਾਨ, ਜਿਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਆਮ ਆਦਮੀ ਪਾਰਟੀ ਦੇ ਹੱਕ 'ਚ ਗੱਲ ਕਰਨਗੇ ਤੇ ਅਸੀਂ ਉਹ ਸਵਾਲ ਇਹਨਾਂ ਦੇ ਮੂਹਰੇ ਰੱਖਾਂਗੇ, ਜਿਵੇਂ ਕਿ ਓਪੋਜੀਸ਼ਨ ਪਾਰਟੀਆਂ ਜੋ ਕਹਿ ਰਹੀਆਂ ਨੇ ਅੱਜ ਕੱਲ੍ਹ ਤੇ ਲੋਕ ਕੀ ਕਹਿ ਰਹੇ, ਕੀ ਕਮੀਆਂ ਨੇ, ਕੀ ਇਹਨਾਂ ਦੀ ਖਾਸੀਅਤ ਹੈ ਪਾਰਟੀ ਨੂੰ ਲੈ ਕੇ ਅਸੀਂ ਗੱਲਬਾਤ। ਸਰ, ਤੁਹਾਡਾ ਬਹੁਤ ਸਵਾਗਤ ਹੈ ਸਾਡੇ ਆਪਣੇ RED ZONE CRIME NEWS ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਵੇਂ ਐਮਪੀ ਦੀਆਂ ਚੋਣਾਂ ਆ ਰਹੀਆਂ ਨੇ, ਇਸ ਨੂੰ ਲੈ ਕੇ ਵੱਖ-ਵੱਖ ਪਾਰਟੀ, ਜੇ ਕਾਂਗਰਸ ਸਰਕਾਰ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਕਹਿੰਦੇ ਜੀ 2-2.5 ਸਾਲ ਹੋ ਗਏ ਨੇ ਸਰਕਾਰ ਨੂੰ ਆਏ ਹੋਏ, ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਪਰ ਜੋ ਵਾਅਦੇ ਕੀਤੇ ਨੇ ਉਹਨਾਂ ਚੋਂ ਇੱਕ ਅੱਧਾ ਹੀ ਵਾਅਦਾ ਪੂਰਾ ਹੋਇਆ, ਉਹ ਵੀ ਪੂਰੇ ਤੌਰ ਤੇ ਪੂਰਾ ਨਹੀਂ ਹੋਇਆ।
ਬਹੁਤ।
ਜਿਹੜੇ ਮਤਲਬ 2-2.5 ਸਾਲਾਂ ਦੇ ਵਿੱਚ ਮਤਲਬ ਪੂਰੀ ਤਰ੍ਹਾਂ ਇਹ ਖਰੇ ਨਹੀਂ ਉਤਰੇ ਨੇ। ਇਸ ਨੂੰ ਲੈ ਕੇ ਤੁਸੀਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਕਿ ਤੁਸੀਂ ਇਹ ਦਸਤਕ ਨੂੰ ਪੂਰੇ ਲੋਕਾਂ ਤੱਕ ਪਹੁੰਚਾਇਆ। ਦੇਖੋ, ਜੇ ਕਹਿੰਦੇ ਨਾ ਵੀ 2 ਸਾਲਾਂ 'ਚ ਕੰਮ ਨਹੀਂ ਹੋਏ, ਕੰਮ ਤਾਂ ਸਾਡੇ ਕੋਲ ਇੰਨੀਆਂ ਲਿਸਟਾਂ ਆ ਜੇ ਕੰਮ ਹੈ ਜਿਹੜੇ ਕਿ ਪੂਰੀ ਤਰ੍ਹਾਂ ਹੋ ਚੁੱਕੇ ਆ। ਕਿਆ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਬਿਜਲੀ ਦਾ ਬਿੱਲ ਆਇਆ? ਨਾਲ ਮੈਨੂੰ ਦੱਸੋ, ਸੜਕ ਸੁਰੱਖਿਆ ਅਭਿਆਨ ਚੱਲਿਆ, ਉਹਦੇ ਨਾਲ ਤੁਹਾਡੀ ਜਿਹੜੀ ਆ ਮੈਡੀਕਲ ਦਾ ਸਾਰਾ ਕਲੀਅਰ ਕਰਤਾ ਸੀ, ਮੁਹੱਲਾ ਕਲੀਨਿਕ ਖੋਲ੍ਹੇ ਆ, ਪਾਣੀ ਦੀ ਲੋਕਾਂ ਨੂੰ ਕਮੀ ਨਹੀਂ, ਠੀਕ ਹੈ ਜੀ। ਸੀਵਰੇਜ ਅਸੀਂ ਸੈੱਟ ਕਰ ਰਹੇ ਹਾਂ, ਲਿੰਕ ਟਾਈਲਾਂ ਲਵਾ ਕੇ ਅਸੀਂ ਪਿੰਡਾਂ ਦੀਆਂ ਸੜਕਾਂ ਦੀਆਂ ਸਾਰੀਆਂ ਅਸੀਂ ਇਹ ਕਰ ਰਹੇ ਹਾਂ। ਪਿਛਲੀ ਸਰਕਾਰਾਂ ਨੇ ਕੀ ਕੀਤਾ? ਪਿਛਲੀ ਸਰਕਾਰਾਂ ਨੇ ਤਾਂ ਸਿਰਫ ਲੋਲੀਪੌਪ ਹੀ ਦਿੱਤਾ ਲੋਕਾਂ ਨੂੰ। ਅਸੀਂ ਡਟ ਕੇ ਕੰਮ ਕਰ ਰਹੇ ਹਾਂ। ਅੱਜ ਦੀ ਡੇਟ 'ਚ ਭਗਵੰਤ ਮਾਨ ਜੀ ਦਾ ਇੱਕੋ ਹੀ ਮਿਸ਼ਨ ਹੈ ਕਿ ਮੈਂ ਪੰਜਾਬ ਦੇ ਇੱਕ ਇੱਕ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਦੇ ਦੇਵਾਂ।
ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ। ਤੁਸੀਂ ਕਹਿੰਦੇ ਪਿਛਲੀ ਸਰਕਾਰਾਂ ਨੇ ਕੁਝ ਨਹੀਂ ਕੀਤਾ। ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤੇ ਖਾਸ ਤੌਰ ਤੇ ਏਡੇ ਏਡੇ ਫਲਾਈਓਵਰ ਬਣੇ ਨੇ, ਇੰਨੀਆਂ ਸੋਹਣੀਆਂ ਸੜਕਾਂ ਬਣੀਆਂ, ਦਿੱਲੀ ਹਾਈਵੇ, ਨੈਸ਼ਨਲ ਹਾਈਵੇ ਬਣਿਆ। ਇਸ ਨੂੰ ਲੈ ਕੇ ਤੁਸੀਂ ਕਹਿ ਸਕਦੇ ਆ, ਤੁਸੀਂ ਪਹਿਲਾਂ ਕਿਹੜੀ ਪਾਰਟੀ 'ਚ ਸੀਗੇ? ਮੈਂ ਤੁਹਾਨੂੰ ਪਹਿਲਾਂ ਇੱਕ ਕੁਐਸਚਨ ਕਰਨਾ ਚਾਹੂੰਗਾ, ਤੁਸੀਂ ਇਸ ਤੋਂ ਪਹਿਲਾਂ, ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਕਿਹੜੀ ਪਾਰਟੀ 'ਚ ਸੀਗੇ ਤੇ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਸੀਗੇ?
ਮੈਂ ਸਭ ਤੋਂ ਪਹਿਲਾਂ ਬੀਜੇਪੀ 'ਚ ਸੀਗਾ ਜੀ, ਐਜ਼ ਏ ਜੁਆਇੰਟ ਸੈਕਟਰੀ।
ਜੀ ਜੀ।
ਬੀਜੇਪੀ ਛੱਡਣ ਦਾ ਮੇਰਾ ਮਕਸਦ ਹੀ ਇੱਕੋ ਸੀਗਾ ਕਿ ਮੈਂ ਪ੍ਰੋਟੋਕਾਲ, ਇਹ ਪਾਰਟੀ ਦੇ ਵਿੱਚ ਪ੍ਰੋਟੋਕਾਲ ਬਹੁਤ ਸੀ।
ਕਿਵੇਂ ਦੇ, ਕਿਵੇਂ ਦੇ?
ਜੇ ਛਿੱਕ ਮਾਰਨੀ ਹੈ ਤਾਂ ਪ੍ਰਧਾਨ ਨੂੰ ਦੱਸੋ, ਜੇ ਜ਼ੋਰ ਦੀ ਹੱਸਣਾ ਤਾਂ ਪ੍ਰਧਾਨ ਨੂੰ ਦੱਸੋ। ਪਲੱਸ ਦੂਸਰਾ, ਕੋਈ ਵੀ ਤੁਸੀਂ ਇੰਡੀਪੈਂਡੈਂਟ ਕੰਮ ਕਰ ਹੀ ਨਹੀਂ ਸਕਦੇ। ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿੱਥੇ ਤੁਸੀਂ ਜਿਸਲੇ ਵੀ ਡਿਵੈਲਪਮੈਂਟ ਦਾ ਕੰਮ ਕਰਨਾ, ਤੁਹਾਨੂੰ ਪੁੱਛਣ ਦੀ ਲੋੜ ਨਹੀਂ। ਜਦੋਂ ਮਰਜ਼ੀ ਜਾ ਕੇ ਡਿਵੈਲਪਮੈਂਟ ਦਾ ਕੰਮ ਕਰ ਦਿਓ, ਜਦੋਂ ਮਰਜ਼ੀ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੀ ਦੁੱਖ ਤਕਲੀਫ ਪੁੱਛ ਸਕਦੇ ਆ। ਇੱਥੇ ਨਾ ਨੌ ਮਣ ਤੇਲ ਹੋਵੇ, ਨਾ ਰਾਧਾ ਨੱਚੇ, ਨਾ ਪਾਰਟੀ ਇਕੱਠੀ ਹੋਵੇ। ਸਾਡੇ ਆਮ ਆਦਮੀ ਪਾਰਟੀ 'ਚ ਇਕੱਠੇ ਹੋਣ ਦਾ ਮਤਲਬ ਹੀ ਨਹੀਂ।
ਮੈਂ ਪੁੱਛਣਾ ਚਾਹੁੰਦਾ ਇੱਕ ਗੱਲ, ਸੌਰੀ ਤੁਹਾਡੀ ਗੱਲ ਵਿੱਚੇ ਹੀ ਟੋਕਤੀ ਮੈਂ। ਆਮ ਆਦਮੀ ਪਾਰਟੀ ਸਰਕਾਰ ਨੂੰ ਆਏ ਥੋੜਾ ਸਮਾਂ ਹੋਇਆ, ਤੁਹਾਨੂੰ ਕਿਵੇਂ ਲੱਗਾ ਕਿ ਮੈਂ ਇਸ ਪਾਰਟੀ ਵਾਸਤੇ ਖਰਾ ਉਤਰਾਂਗਾ ਜਾਂ ਮੇਰੇ ਵਾਸਤੇ ਪਾਰਟੀ ਖਰਾ ਉਤਰ ਰਹੀ ਹੈ? ਤੁਹਾਡੀਆਂ ਕਿਹੜੀਆਂ ਮੰਗਾਂ ਸੀ ਜਿਹੜੀਆਂ ਤੁਸੀਂ ਕੈਂਟ ਦੇ ਵਿੱਚ ਹੱਲ ਕੀਤੀਆਂ ਨੇ?
ਜਲੰਧਰ ਕੈਂਟ ਦੇ ਵਿੱਚ ਦੋ ਤਿੰਨ ਮੰਗਾਂ ਅਸੀਂ ਹਾਲੇ ਉੱਪਰਲੇ ਲੈਵਲ ਤੱਕ ਲੈ ਕੇ ਆਏ, ਲੇਕਿਨ ਸਾਨੂੰ ਦੁੱਖ ਲੱਗਦਾ ਕਿ ਜਦੋਂ ਸੁਸ਼ੀਲ ਕੁਮਾਰ ਰਿੰਕੂ ਜੀ ਸਾਡੇ 'ਚ ਜੁਆਇਨ ਕੀਤੇ, ਅਸੀਂ ਬੜੀ ਆਸ ਲਾਈ ਸੀ ਕਿ ਰਿੰਕੂ ਜੀ ਸਾਡੇ ਡਿਵੈਲਪਮੈਂਟ ਕਰਨਗੇ, ਸੈਂਟਰ 'ਚ ਜਾ ਕੇ ਸਾਡੀ ਗੱਲ ਪਹੁੰਚਾਉਣਗੇ, ਲੇਕਿਨ ਉਹ ਤਾਂ ਇੱਥੇ ਜੋਗੇ ਹੀ ਰਹਿ ਗਏ। ਨਾ ਉਹਨਾਂ ਨੇ ਸਾਡੀ ਗੱਲ ਪਹੁੰਚਾਈ, ਬਲਕਿ ਸਾਡੇ ਕੋਲ ਦੁਬਾਰਾ ਪਾਰਟੀ ਆਉਣ ਤੋਂ ਪਹਿਲਾਂ ਕਸਮਾਂ ਖਾ ਕੇ ਦੂਏ ਦਿਨ, 2 ਦਿਨਾਂ ਬਾਅਦ ਉਹ ਬੀਜੇਪੀ ਜੁਆਇਨ ਕਰ ਗਏ।
ਉਹਨਾਂ ਦਾ ਤਾਂ ਕਹਿਣਾ ਇਹ ਹੈ ਕਿ ਮੇਰੇ ਤੱਕ ਜੇ ਕੋਈ ਲੋਕਾਂ ਦੀ ਸਮੱਸਿਆ ਆਉਂਦੀ ਸੀ, ਮੈਂ ਗਾਂਹ ਲੈ ਕੇ ਜਾਂਦਾ ਸੀ, ਪਰ ਮੇਰੀ ਗਾਂਹ ਸੁਣਦੇ ਨਹੀਂ ਸੀਗੇ, ਇਸ ਕਰਕੇ ਬੀਜੇਪੀ ਸਰਕਾਰ 'ਚ ਆਇਆ ਮੈਂ।
ਉਹ ਇਸ ਕਰਕੇ ਬੀਜੇਪੀ ਸਰਕਾਰ 'ਚ ਨਹੀਂ ਗਏ। ਸਭ ਤੋਂ ਵੱਡਾ ਸਭ ਲੋਕਾਂ ਨੂੰ ਪਤਾ ਹੈ, ਪੈਟਰੋਲ ਪੰਪ ਦੀ ਸਮੱਸਿਆ ਜਲੰਧਰ ਕੈਂਟ ਦੀ ਮੇਨ ਸਮੱਸਿਆ ਹੈ। ਪੈਟਰੋਲ ਪੰਪ ਦੀ ਸਮੱਸਿਆ ਬਾਰੇ ਮੈਂ ਰਿੰਕੂ ਜੀ ਦੇ ਦਫ਼ਤਰ 'ਚ ਚਾਰ ਵਾਰੀ ਐਪਲੀਕੇਸ਼ਨ ਦੇ ਚੁੱਕਾ, ਰਾਜਨਾਥ ਜੀ ਨੂੰ ਐਪਲੀਕੇਸ਼ਨ ਪਹੁੰਚ ਚੁੱਕੀ ਹੈ, ਲੇਕਿਨ ਡਿਵੈਲਪਮੈਂਟ ਹੋਈ ਨਹੀਂ।
ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਤੁਸੀਂ ਇਹਦੇ ਨਾਲ ਜੁੜੇ ਹੋਏ ਹੋ 2, 2.5, 3 ਸਾਲ ਤੋਂ, ਤੇ ਤੁਸੀਂ ਹੁਣ ਜਿਹੜੀ ਆ ਤੁਹਾਡੀ ਪੈਟਰੋਲ ਪੰਪ ਵਾਲੀ ਮੰਗ ਹੈ, ਤੁਸੀਂ ਇਹਨਾਂ ਮੂਹਰੇ ਰੱਖੀ ਹੈ?
ਬਿਲਕੁਲ ਰੱਖੀ ਹੈ ਜੀ।
ਕੀ ਕਹਿੰਦੇ?
ਪਵਨ ਟੀਨੂ ਜੀ ਨੇ ਕਲੀਅਰ ਕਹਿਤਾ ਵੀ ਸ਼ਰਮਾ ਜੀ, ਮੈਂ ਪੈਟਰੋਲ ਪੰਪ ਦੀ ਸਮੱਸਿਆ ਪਲੱਸ ਇੱਕ ਸਕੂਲ ਨੂੰ ਅਪਗ੍ਰੇਡ ਕਰਨ ਦੀ ਸਮੱਸਿਆ, ਸਾਰੇ ਕਰਕੇ ਇੱਕ ਸਵਰਗ ਬਣਾ ਦੇਣਾ। ਔਰ ਸਾਡੇ ਕੋਲ ਜਿਹੜੇ ਇੱਦਾਂ ਦੇ ਕੰਮ ਇਸ ਵੇਲੇ ਦੋ ਤਿੰਨ ਪੈਂਡਿੰਗ ਪਏ ਆ, ਜਿੱਦਾਂ ਕਿ ਸਭ ਤੋਂ ਖੁਸ਼ੀ ਦੀ ਲਹਿਰ ਹੈ ਔਰਤਾਂ ਵਾਸਤੇ, ਲੇਡੀਜ਼ ਵਾਸਤੇ, 1100 ਰੁਪਏ ਸਾਡਾ ਆਪਣੇ ਕੀ ਨਾਮ ਭਗਵੰਤ ਮਾਨ ਜੀ ਨੇ ਕਲੀਅਰ ਕਰਤਾ ਵੀ 1000 ਦੀ ਜਗ੍ਹਾ ਮੈਂ 1100 ਦੇਣਾ।
ਪਿਛਲਾ 1000 ਤਾਂ ਆਇਆ ਨਹੀਂ, ਹੁਣ 1100 ਦੀ ਤੁਸੀਂ ਗੱਲ ਕਰ ਰਹੇ ਹੋ, ਫੇਰ ਮੇਰੇ ਖਿਆਲ ਇਲੈਕਸ਼ਨ ਜਿੱਤ ਵੀ ਜਾਂਦੇ ਹੋ, ਇਹ 1100 ਦਾ ਮੈਨੂੰ ਲੱਗਦਾ ਫੇਰ ਗਾਂਹ 1100 ਪੈ ਜਾਣਾ, ਪਰ ਹਾਲੇ ਤੱਕ ਕੁਝ ਮਿਲਿਆ ਤਾਂ ਹੈ ਨਹੀਂ।
ਨਹੀਂ ਜੀ, ਬਿਲਕੁਲ ਮਿਲੇਗਾ। 1100 ਰੁਪਈਆ ਜਿਹੜਾ ਹਰ 18 ਸਾਲ ਤੋਂ ਲੈ ਕੇ 100 ਸਾਲ ਦੀ ਉਮਰ ਤੱਕ ਦਾ ਜਿਹੜੇ ਲੇਡੀਜ਼ ਨੂੰ ਪੱਕਾ ਮਿਲੇਗਾ। ਸਾਡੇ ਭਗਵੰਤ ਮਾਨ ਜੀ ਨੇ ਬਿਲਕੁਲ ਕਲੀਅਰ ਕਹਿਤਾ ਕਿ ਮੈਂ ਵਾਅਦਾ ਪੂਰਾ ਕਰਨਾ, ਘਰ ਘਰ ਜਾ ਕੇ ਉਹ ਕਹਿੰਦੇ ਪਏ ਆ।
3 ਸਾਲ ਹੋ ਗਏ, 3 ਸਾਲਾਂ 'ਚ 1100 ਰੁਪਈਆ ਛੱਡੋ, 1000 ਰੁਪਈਆ ਇੱਕ ਪਾ ਕੇ ਤਾਂ ਦਿਖਾਉਂਦੇ, ਇੱਕ ਪਿਆ ਹੀ ਨਹੀਂ ਉਹ।
ਦੇਖੋ, ਗੱਲ ਸੁਣੋ, ਤੁਸੀਂ 1000 ਰੁਪਏ ਪਾਉਣ ਦੀ ਗੱਲ ਕਰਦੇ ਹੋ, ਜਿਹਨਾਂ ਘਰਾਂ ਦਾ 4000, 5000 ਬਿੱਲ ਆਉਂਦਾ ਸੀਗਾ ਬਿਜਲੀ ਦਾ, ਉਹਨਾਂ ਨੂੰ ਬਿਜਲੀ ਦਾ ਬਿੱਲ ਮਾਫ ਹੋ ਗਿਆ, ਉਹ ਸੇਵਿੰਗ ਨਹੀਂ ਹੋਈ?
ਮੈਂ ਮੰਨ ਗਿਆ ਤੁਹਾਡੀ ਗੱਲ, ਬਿੱਲ ਮਾਫ ਹੋ ਰਹੇ ਨੇ, ਕਈਆਂ ਘਰਾਂ ਦੇ ਨਹੀਂ ਆ ਰਹੇ, ਕਈਆਂ ਦੇ ਬਿੱਲ ਏਡੇ ਵੱਡੇ ਵੱਡੇ ਹਾਲੇ ਵੀ ਆ ਰਹੇ ਆ। ਕਈ ਤਾਂ ਲੋਕੀ ਹਾਸੇ 'ਚ ਕਹਿੰਦੇ ਅਸੀਂ ਇੰਨਾ ਕੁ ਬਿੱਲ ਆ ਗਿਆ ਸਾਡੇ ਘਰ ਦਾ ਕਿ ਅਸੀਂ ਇਹ ਸੋਚਦੇ ਹਾਂ ਕਿ ਸ਼ਾਇਦ ਹੀ ਸੂਰਜ ਹੀ ਬਾਲ ਲਿਆ ਜਿਹੜਾ ਐਡਾ ਬਿੱਲ, 3-3 ਲੱਖ ਰੁਪਇਆ ਬਿੱਲ ਆ ਰਿਹਾ। ਇੱਦਾਂ ਦੇ ਤੰਜ ਲੋਕੀ ਸਾਡੇ ਤੇ ਕੱਸਦੇ ਨੇ, ਅਸੀਂ ਇੰਟਰਵਿਊ ਕਰਨ ਜਾਂਦੇ ਕਿਤੇ। ਤੇ ਹੁਣ ਤੁਸੀਂ ਇਹ ਦੇਖੋ ਕਿ ਬਿੱਲਾਂ ਨੂੰ ਲੈ ਕੇ ਆਪਾਂ ਇੱਕ ਚੀਜ਼ ਦੇਖਦੇ ਪਏ, ਕੈਂਟ ਦੀ ਮੇਨ ਸਮੱਸਿਆ ਕੀ ਹੈ ਤੁਹਾਡੇ ਹਿਸਾਬ ਨਾਲ? ਤੁਸੀਂ ਤਿਲਕ ਰਾਜ ਜੀ, ਤੁਸੀਂ ਕੈਂਟ ਦੇ ਵਿੱਚ ਰਹਿੰਦੇ ਹੋ, ਕੈਂਟ ਦੀ ਜਿਹੜਾ ਮੇਨ ਮੁੱਦਾ ਉਹ ਕੀ ਹੈ ਤੁਹਾਡੇ ਹਿਸਾਬ ਨਾਲ?
ਕੈਂਟ ਦਾ ਜਿਹੜਾ ਮੇਨ ਮੁੱਦਾ ਜੀ ਸਾਡਾ ਕੈਂਟ ਬੋਰਡ ਦਾ, ਸੀਬੀਜੇ ਦਾ, ਲੋਕਾਂ ਨੂੰ ਘਰ ਬੈਠਿਆਂ ਨੂੰ 40-40, 50-50 ਹਜ਼ਾਰ ਦੇ ਟੈਕਸ ਆ ਗਏ।
ਠੀਕ ਹੈ ਜੀ, ਬਿਲਡਿੰਗਾਂ ਉਹੀ ਆ, ਕੰਮ ਉਹੀ ਆ, ਦੁਕਾਨ ਉਹੀ ਆ, ਦੁਕਾਨਾਂ ਦਾ ਸਾਈਜ਼ ਉਹੀ ਆ। ਨਾ ਕਿਸੇ ਦਾ ਦੁਕਾਨਾਂ ਦਾ ਸਾਈਜ਼ ਵਧਿਆ, ਨਾ ਕਿਸੇ ਮਕਾਨਾਂ ਦਾ ਸਾਈਜ਼ ਵਧਿਆ, ਲੇਕਿਨ ਬਿੱਲ ਨੂੰ ਘਰ ਬੈਠੇ ਟੇਬਲ ਰੀਡਿੰਗ ਹੋਈ, ਆਫਿਸ ਤੋਂ ਅਗਲੇ ਦਿਨ ਬਿੱਲ ਡਿਲੀਵਰ ਹੋ ਜਾਂਦਾ। ਇੱਕ ਤਾਂ ਮੁੱਦਾ ਸਾਡਾ ਇਹ ਹੈ। ਦੂਸਰਾ ਕੈਂਟ 'ਚ ਪੈਟਰੋਲ ਪੰਪ ਹੈ। ਤੀਸਰਾ ਜਿਹੜਾ ਕੈਂਟ ਦੀ ਸਫਾਈ ਵਿਵਸਥਾ ਹੈ, ਸਵੱਛ ਅਭਿਆਨ, ਸਵੱਛ ਸੇਵਾ ਅਭਿਆਨ ਤਾਂ ਤਾਂ ਮੰਨੀਏ ਜੇ ਮੈਨੂੰ ਕਿਸੇ ਚੌਂਕ 'ਤੇ ਕੂੜੇ ਦਾ ਢੇਰ ਨਾ ਮਿਲੇ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਪਏ ਆ।
ਉਹਦਾ ਹੱਲ ਸਰਕਾਰਾਂ ਨੇ ਆ ਕੇ ਨਹੀਂ ਇੱਥੇ ਕਰਨਾ। ਆਪਾਂ ਆਪਣੇ ਘਰ ਤੋਂ ਆਪ ਗੰਦਗੀ ਸਾਫ਼ ਕਰਦੇ ਹਾਂ, ਝਾੜੂ ਆਪ ਮਾਰਦੇ ਹਾਂ ਵੀ ਘਰ ਤੋਂ। ਹੁਣ ਆਪਣੇ ਇਲਾਕੇ ਦਾ ਵੀ ਜਿਹੜਾ ਗੰਦ ਕੂੜਾ ਕਰਕਟ, ਜੇ ਆਪਾਂ ਕਹੀਏ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ, ਤੁਹਾਡੇ ਕਹਿਣ ਮੁਤਾਬਕ ਉਹਦਾ ਆਪਣੀ ਜ਼ਿੰਮੇਵਾਰੀ ਤਾਂ ਬਣਦੀ ਕਿ ਆਪਾਂ ਉਹ ਵੀ ਸਰਕਾਰ ਤੇ ਸੁੱਟ ਦਾਂਗੇ ਸਾਰੀ ਗੱਲ?
ਜਦ ਉਹ ਪੂਰਾ ਟੈਕਸ ਲੈਂਦੇ ਆ, ਜਦ ਉਹ ਪੂਰੀ ਤਰ੍ਹਾਂ ਆਪਣੇ ਡਸਟਬਿਨ ਦੇ ਤੇ ਲੋਕਾਂ ਦਾ ਕੂੜਾ ਚੱਕਦੇ ਆ ਜਾਂ ਲੋਕੀ ਪਾ ਦਿੰਦੇ ਆ, ਇਹ ਤਾਂ ਹੁਣ ਝਾੜੂ ਵੱਜਣਾ, ਇਸ ਝਾੜੂ ਨੇ ਸਾਰੀ ਗੰਦਗੀ ਖਤਮ ਕਰਨੀ ਆ ਵੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਸਰਕਾਰ ਆਈ। ਔਰ ਬਹੁਤ ਜਲਦ ਇਲੈਕਸ਼ਨ ਤੋਂ ਬਾਅਦ ਸਾਡੀ ਜਿਹੜੇ ਮੈਡਮ ਰਾਜਵਿੰਦਰ ਕੌਰ ਥਿਆਲਾ ਜੀ ਤੇ ਪਲੱਸ ਸਾਡੇ ਹੋਰ ਜਿਹੜੇ ਸੀਨੀਅਰ ਅਫਸਰ ਹੈ ਪਵਨ ਟੀਨੂ ਜੀ, ਇਹ ਸਾਰੇ ਬਹੁਤ ਜਲਦ ਸਬੀਰੀਆ ਕਮਾਂਡਰ ਸਾਹਿਬ ਨੂੰ ਤੇ ਪਲੱਸ ਸੀਓ ਤੇ ਡੀਓ ਦੀ ਇੱਕ ਮੀਟਿੰਗ ਕਰਨਗੇ। ਉਹ ਮੀਟਿੰਗ ਦੇ ਵਿੱਚ ਸਭ ਕੁਝ ਕਲੀਅਰ ਹੋਏਗਾ ਕਿ ਕਿੰਨੇ ਕਿੰਨੇ ਕੰਮ ਜਿਹੜੇ ਉਹਨਾਂ ਦੇ ਗੋਚਰੀ ਰੱਖੇ ਹੋਏ, ਸਾਰੇ ਉਹ ਪੂਰੇ ਕਰਕੇ ਦੇਣ।
ਸੌਰੀ ਟੂ ਸੇ ਤਿਲਕ ਰਾਜ ਜੀ, ਮੈਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਇੱਕ ਮੁੱਦੇ ਦੀ ਗੱਲ, ਤੁਸੀਂ ਹਾਲੇ ਤੱਕ ਵੀ ਇੱਕ ਮੁੱਦੇ ਦੀ ਗੱਲ ਨਹੀਂ ਕੀਤੀ ਕਿ ਜਗ੍ਹਾ ਜਗ੍ਹਾ ਦੇ ਵਿੱਚ ਬੱਚੇ 10 ਸਾਲ ਤੋਂ ਲੈ ਕੇ 30-35 ਸਾਲ ਦੇ ਜਿਹੜੇ ਨੌਜਵਾਨ ਵੀ ਨੇ, ਉਹ ਸਾਰੇ ਨਸ਼ਿਆਂ ਦੇ ਨਾਲ ਇੰਨੇ ਗ੍ਰਸਤ ਹੋ ਚੁੱਕੇ ਨੇ, ਨਾੜਾਂ ਤੱਕ ਉਹਨਾਂ ਦੀਆਂ ਲੱਭਣੋਂ ਹਟ ਗਈਆਂ ਨੇ, ਕਈ ਤਾਂ HIV ਦੇ ਸ਼ਿਕਾਰ ਹੋ ਚੁੱਕੇ ਨੇ। ਤੁਸੀਂ ਇਹ ਮੁੱਦਾ ਜ਼ਰੂਰੀ ਨਹੀਂ ਸਮਝਿਆ?
ਇਹ ਮੁੱਦੇ ਦੇ ਨਾਲ ਜ਼ਰੂਰੀ ਇਸ ਕਰਕੇ ਸਮਝਿਆ ਜੀ ਕਿ ਸਾਡੇ ਜਿਹੜਾ ਪ੍ਰਸ਼ਾਸਨ ਨੂੰ ਹੁਣ ਪੂਰੀ ਤਰ੍ਹਾਂ ਨਕੇਲ ਪਾ ਲਈ ਗਈ ਹੈ। ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਸ ਚੀਜ਼ ਨੂੰ ਬੜੇ ਟੌਪ ਪ੍ਰਾਇਓਰਟੀ ਤੇ ਲੈ ਰਿਹਾ ਹੈ। ਤੁਸੀਂ ਦੇਖੋ, ਜਿਹੜੇ ਬੰਦੇ ਕੰਪਲੇਂਟ ਕੋਈ ਕਰਦੇ ਆ, ਸਾਡਾ ਆਮ ਆਦਮੀ ਪਾਰਟੀ ਦਾ ਇੱਕ ਬੰਦਾ ਦੱਸ ਦਿਓ ਜਿਹੜਾ ਜਾ ਕੇ ਥਾਣੇ ਛੜਾਉਂਦਾ ਹੋਵੇ ਵੀ ਲਓ ਜੀ ਇਹ ਨਸ਼ੇ ਦਾ ਬੰਦਾ ਫੜਿਆ ਜੀ, ਇਹਨੂੰ ਛੱਡ ਦਿਓ। ਬਿਲਕੁਲ ਨਹੀਂ, ਨਾ ਨਸ਼ੇ ਵਾਲੇ ਨੂੰ ਛੁਡਾਉਣਾ, ਨਾ ਹੇਰਾਫੇਰੀ ਕਰਨ ਵਾਲੇ ਨੂੰ ਛੁਡਾਉਣਾ। ਸਾਡੇ ਥਾਣੇ ਦੇ ਕੰਮ ਜਿਹੜੇ ਨਾ ਕੋਈ ਐਸੇ ਨਹੀਂ ਹੈ ਵੀ ਅਸੀਂ ਕਿਸੇ ਦੀ ਗਲਤ ਪੈਰਵਾਈ ਕਰੀਏ।
ਨਹੀਂ, ਘੱਟੋ ਘੱਟ ਆਪਾਂ ਚਲੋ ਆਪਾਂ ਕਾਰਵਾਈਆਂ ਦੀ ਗੱਲ ਇੱਕ ਪਾਸੇ ਰੱਖ ਦਈਏ, ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਕਈ ਨੌਜਵਾਨ, ਮੈਂ ਜੋ ਅੱਜ ਸਰਵੇ ਕਰਕੇ ਦੇਖਿਆ ਆਪਣੇ ਤੇ, ਮਤਲਬ ਕਈ ਨੌਜਵਾਨ ਇੱਦਾਂ ਦੇ ਨੇ ਜੋ ਨਸ਼ਾ ਛੱਡਣਾ ਚਾਹੁੰਦੇ ਨੇ, ਪਰ ਗਰੀਬੀ, ਘਰ ਦੇ ਮਤਲਬ ਹਾਲਾਤ ਇੱਦਾਂ ਦੇ ਨੇ ਕਿ ਸੈਂਟਰਾਂ ਦੇ ਪੈਸੇ ਨਹੀਂ ਦੇ ਸਕਦੇ। ਉਹਦੇ ਵਾਸਤੇ ਵੀ ਤੁਸੀਂ ਪਵਨ ਕੁਮਾਰ ਟੀਨੂ ਜੀ ਨਾਲ ਗੱਲਬਾਤ ਕੀਤੀ ਹੈ ਕਿ ਇੱਕ ਪਾਸੇ ਜਿੱਥੇ ਛੋਟੀਆਂ-ਛੋਟੀਆਂ ਸਮੱਸਿਆਵਾਂ ਲੋਕਾਂ ਦੀਆਂ ਜਿਹੜੀਆਂ ਉਹ ਤਾਂ ਹੱਲ ਹੋ ਜਾਣੀਆਂ। ਅਸੀਂ ਵੀ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਕੋਈ ਵੀ ਆਵੇ, ਚਾਹੇ ਆਮ ਆਦਮੀ ਪਾਰਟੀ ਭਾਵੇਂ BJP ਭਾਵੇਂ ਕਾਂਗਰਸ ਆਵੇ, ਅਸੀਂ ਚਾਹੁੰਦੇ ਹਾਂ ਜੀ ਲੋਕਾਂ ਦਾ ਜਿਹੜਾ ਹੱਲ ਉਹ ਹੋਵੇ। ਪਰ ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਜ਼ਰੂਰੀ ਨੇ ਕਿ ਨੌਜਵਾਨ ਹੀ ਖਤਮ ਹੋ ਜਾਊਗਾ ਤੇ ਇਹ ਬੰਦੇ ਦੇ ਘਰ ਖੁਸ਼ੀਆਂ ਕਿੱਥੇ ਰਹਿਣਗੀਆਂ?
ਨੌਜਵਾਨ ਬਿਲਕੁਲ ਨਹੀਂ ਖਤਮ ਹੋਏਗਾ, ਇਹ ਨੌਜਵਾਨ ਵਧੇਗਾ। ਉਹਦਾ ਕਾਰਨ ਹੈ ਇਸ ਵੇਲੇ ਜਲੰਧਰ ਕੈਂਟ ਦੇ ਵਿੱਚ ਘੱਟੋ ਘੱਟ ਪੰਜ ਜਿਹੜੇ ਆ ਕੋਚਿੰਗ ਸੈਂਟਰ ਸ਼ੁਰੂ ਹੋਏ ਆ। ਪਹਿਲਾ ਫੁੱਟਬਾਲ ਟੂਰਨਾਮੈਂਟਸ, ਦੂਸਰਾ ਆ ਗਿਆ ਡਾਇਮੰਡ ਬਾਕਸਿੰਗ ਅਕੈਡਮੀ, ਤੀਸਰਾ ਆ ਗਿਆ ਬੱਚਿਆਂ ਦਾ ਕਿਡਸ ਦੀ ਜਿਹੜੀ ਕ੍ਰਿਕਟ ਦੀ ਟੀਮ, ਤੇ ਚੌਥਾ ਆ ਜਾਂਦਾ ਜਿਹੜਾ ਹਾਕੀ ਦੀ ਟੀਮ। ਇਹਨਾਂ ਦੇ ਨਾਲ ਨਾਲ ਜੂਡੋ ਕਰਾਟੇ ਦੀ ਟੀਮ। ਜੇ ਬੱਚਿਆਂ ਨੂੰ ਟਾਈਮ ਹੀ ਨਹੀਂ ਹੋਏਗਾ ਸਕੂਲੇ ਜਾਣਾ, ਪ੍ਰੈਕਟਿਸ ਕਰਨੀ, ਵਾਪਸ ਘਰ ਆ ਜਾਣਾ, ਤਾਂ ਫਿਰ ਨਸ਼ਿਆਂ ਵੱਲ ਕਿੱਥੇ ਜਾਊਗੇ? ਬਿਲਕੁਲ ਨਹੀਂ ਜਾਊਗੇ।
ਉਹ ਤਾਂ ਬਹੁਤ ਪਹਿਲਾਂ ਦੀਆਂ, ਦੇਖੋ, ਅਕੈਡਮੀਆਂ ਤਾਂ ਬਹੁਤ ਪਹਿਲਾਂ ਦੀਆਂ ਖੁੱਲੀਆਂ ਹੋਈਆਂ ਨੇ। ਹੁਣ ਜੇ ਆਪਾਂ ਗੱਲ ਕਰੀਏ ਤੁਹਾਡੇ ਹਿਸਾਬ ਦੇ ਨਾਲ, ਤੁਸੀਂ ਪੈਟਰੋਲ ਪੰਪ ਦੀ ਗੱਲ ਕੀਤੀ, ਰਜਿਸਟਰੀਆਂ ਦਾ ਬਹੁਤ ਮੇਨ ਮੁੱਦਾ ਸੀ, ਰਜਿਸਟਰੀ ਜਿਹੜਾ ਹੈ ਨਹੀਂ ਹੋ ਸਕਦੀ। ਨਸ਼ੇ ਦਾ ਜਿਹੜਾ ਹੈ ਦਰਿਆ ਜਿਹੜਾ ਵਗ ਰਿਹਾ, ਆਪਾਂ ਘੱਟੋ ਘੱਟ ਇੰਨਾ ਤਾਂ ਕਰ ਸਕਦੇ, ਆਪਾਂ ਇੱਕ ਨਸ਼ਾ ਛੁਡਾਊ ਕੇਂਦਰ ਤਾਂ ਸਰਕਾਰ ਵੱਲੋਂ ਖੁਲ੍ਹਾ ਕੇ ਦੇ ਸਕਦੇ ਕਿ ਨਹੀਂ?
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਸੁਵਿਧਾ ਸੈਂਟਰ ਖੁੱਲ੍ਹਿਆ ਥਾਣੇ ਦੇ ਵਿੱਚ। ਇਸ ਵੇਲੇ ਸਾਡੇ SHO ਸਾਹਿਬ ਡੇਲੀ ਰਾਊਂਡ ਲਾਉਂਦੇ ਆ ਔਰ ਨਸ਼ਾ ਕਰਨ ਵਾਲੇ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ, ਔਰ ਉਹਦੇ ਨਾਲ ਜੇ ਕੋਈ ਨਸ਼ੇ ਦੀ ਪਾਰਟੀ ਨੂੰ ਛੁਡਾਉਣ ਗਿਆ, ਉਹ ਵੀ ਨਾਲ ਰਗੜੇ 'ਚ ਆਏਗਾ। ਇਹ ਮੇਨ ਮੁੱਦਾ ਹੈ। ਦੂਜੀ ਗੱਲ ਰਜਿਸਟਰੀਆਂ ਦੀ ਗੱਲ ਤੁਸੀਂ ਦੱਸੀ। ਰਜਿਸਟਰੀਆਂ ਇੱਕ ਐਸਾ ਪੁਰਾਣਾ ਮੁੱਦਾ ਬਣਿਆ, ਜਿਹਦੀ ਮਿਊਟੇਸ਼ਨ ਹੋ ਗਈ ਜਾਂ ਜਿਹਨੂੰ ਕੋਈ CLR ਦੇ ਵਿੱਚ ਨਹੀਂ ਉਹਦੀ ਐਂਟਰੀ ਹੋਈ, ਉਹਦੀ ਪ੍ਰੋਬਲਮ ਆ ਰਹੀ ਆ। ਉਹਦਾ ਵੀ ਬਹੁਤ ਜਲਦ DO ਸਾਹਿਬ ਨਾਲ, CO ਸਾਹਿਬ ਨਾਲ ਮਿਲ ਕੇ, ਸਬ ਏਰੀਆ ਕਮਾਂਡਰ ਸਾਹਿਬ ਨਾਲ ਮਿਲ ਕੇ ਅਸੀਂ ਉਹ ਸਾਰਾ ਮੁੱਦਾ ਹੱਲ ਕਰਨਾ। ਦੇਖੋ, ਜੇ ਅਸੀਂ ਕਹੀਏ 2 ਸਾਲਾਂ 'ਚ ਇੰਨੇ ਕੰਮ ਹੋਇਆ, ਪਲੱਸ ਆਉਣ ਵਾਲੇ ਟਾਈਮ 'ਚ 3 ਸਾਲ ਸਾਡੇ ਕੋਲ ਪਏ ਆ, ਉਹ 3 ਸਾਲਾਂ ਦੇ ਵਿੱਚ ਅਸੀਂ ਪੂਰੇ ਆਪਣੇ ਜਲੰਧਰ ਕੈਂਟ ਦੀ ਤੇ ਪੂਰੇ ਪੰਜਾਬ ਦੀ ਨੁਹਾਰ ਬਦਲ ਦੇਣੀ ਹੈ। ਅਸੀਂ ਕਹਿੰਦੇ ਹਾਂ ਵੀ ਸਾਡਾ ਸਾਰਾ ਜਿਹੜਾ ਕੰਮ ਹੈ, ਪ੍ਰਸ਼ਾਸਨ ਦੇ ਨਾਲ ਪੂਰੇ ਸਹਿਯੋਗ ਦੇ ਨਾਲ ਜਨਤਾ ਦੇ ਕੰਮ ਕਰਾਉਣਾ। ਰਜਿਸਟਰੀਆਂ ਦੇ ਵਿੱਚ ਪੂਰੀ ਤਰ੍ਹਾਂ DC ਸਾਹਿਬ ਨਾਲ ਗੱਲ ਹੋ ਗਈ, ADC ਸਾਹਿਬ ਨਾਲ ਗੱਲ ਹੋ ਗਈ ਔਰ ਬਹੁਤ ਦੋ ਤਿੰਨ ਵਾਰੀ ਅਸੀਂ ਮੰਗ ਪੱਤਰ ਵੀ ਦਿੱਤਾ ਆ, ਉਹਦਾ ਜਲਦੀ ਤੋਂ ਜਲਦੀ ਐਕਸ਼ਨ ਹੋ ਰਿਹਾ। ਸਾਡਾ ਤਾਂ ਸਿਰਫ ਜਿਹੜਾ ਮੇਨ ਮੁਹੱਲਾ ਕਲੀਨਿਕ ਬਣੇ ਪਏ ਆ, ਉੱਥੇ ਜਾ ਕੇ ਕੋਈ ਡਾਕਟਰ ਜੇ ਕੋਈ ਪਰਚੀ ਲਿਖ ਦਿੰਦਾ ਨਾ ਬਾਹਰਲੇ ਟੈਸਟ ਦੀ, ਤਾਂ ਉਹਦੇ ਤੇ ਸਟ੍ਰਿਕਟ ਐਕਸ਼ਨ ਹੈ। ਉੱਥੇ ਇਲਾਜ ਫ੍ਰੀ ਹੁੰਦੇ ਪਏ ਆ, ਉੱਥੇ ਉਹਨਾਂ ਨੂੰ ਦਵਾਈਆਂ ਫ੍ਰੀ ਮਿਲਦੀਆਂ ਪਈਆਂ। ਅੱਗੇ 3 ਦਿਨ 'ਚ ਰਿਪੋਰਟ ਆਉਂਦੀ ਸੀ, ਹੁਣ 1.5 ਦਿਨ ਦੇ ਵਿੱਚ ਰਿਪੋਰਟ ਆਉਂਦੀ ਪਈ ਹੈ।
ਕਿੰਨੇ ਖੁੱਲ ਚੁੱਕੇ ਮੁਹੱਲਾ ਕਲੀਨਿਕ?
ਸਾਡੇ ਸਾਰੇ ਹਰ ਸ਼ਹਿਰ 'ਚ ਖੁੱਲ੍ਹਾ ਪਿਆ ਸਾਡੇ। ਪੰਜਾਬ ਦੇ ਹਰ ਸ਼ਹਿਰ 'ਚ ਮੁਹੱਲਾ।
ਤੁਸੀਂ ਮੇਰੇ ਨਾਲ ਚੱਲੋ ਸਰਵੇ ਕਰਨ, ਆਪਾਂ ਦੇਖੀਏ।
ਬਿਲਕੁਲ, ਜਦੋਂ ਮਰਜ਼ੀ ਚੱਲੋ।
ਆਪਾਂ ਤੁਹਾਡੇ ਨਾਲ ਬਣਾਵਾਂਗੇ।
ਚਲੋ, ਤੁਸੀਂ ਸਰਪ੍ਰਾਈਜ਼ ਚੈੱਕ ਕਰੋ, ਮੀਡੀਆ ਉਹਨੂੰ ਚੈੱਕ ਕਰੇ ਵੀ ਹਾਂ ਵੀ ਇੱਧਰ ਕੋਈ ਡਾਕਟਰ ਪਰਚੀ ਤਾਂ ਨਹੀਂ ਲਿਖਦਾ। ਪਰਚੀ ਨਹੀਂ ਲਿਖੇਗਾ, ਉਹ ਬਕਾਇਦਾ ਦਵਾਈ ਦੇਗਾ, ਉਹਦੇ ਟੈਸਟ ਅੰਦਰੋਂ ਕਰਾ ਕੇ ਫੇਰ ਰਿਪੋਰਟ ਦੇਗਾ। ਔਰ ਇਸ ਵੇਲੇ ਸਾਡੀ ਕੈਂਟ ਦੀ ਜਨਤਾ ਬਹੁਤ ਖੁਸ਼ ਹੈ ਵੀ ਮੁਹੱਲਾ ਕਲੀਨਿਕ ਖੁੱਲ੍ਹ ਗਿਆ, ਲਾਲ ਕੁੜਤੀ ਖੁੱਲ੍ਹ ਜਾਣਾ, ਤੋਪਖਾਨੇ ਖੁੱਲ੍ਹ ਜਾਣਾ, ਇਹਨਾਂ ਬਸਤੀਆਂ ਦੇ ਵਿੱਚ ਹੀ ਖੁੱਲ੍ਹੇਗਾ।
ਜਦੋਂ ਇਹ ਖੁੱਲ੍ਹੇਗਾ ਨਾ, ਉਦੋਂ ਦੀਆਂ ਗੱਲਾਂ ਨੇ। ਚਲੋ, ਸਾਰੀਆਂ ਗੱਲਾਂ ਆਪਾਂ ਛੱਡੀਏ, ਹੁਣ ਆਪਾਂ ਚੋਣਾਂ ਦੀ ਗੱਲ ਕਰੀਏ। ਮਤਲਬ ਤੁਹਾਨੂੰ ਕੀ ਲੱਗਦਾ ਇਸ ਵੇਲੇ ਤੁਹਾਡੀ, ਤੁਸੀਂ ਚਲੋ ਆਮ ਆਦਮੀ ਪਾਰਟੀ ਸਰਕਾਰ ਦੇ ਬੰਦੇ, ਤੁਸੀਂ ਤਾਂ ਕਹਿਣਾ ਕਿ ਚਲੋ ਆਮ ਆਦਮੀ ਪਾਰਟੀ ਸਰਕਾਰ ਜਿਹੜੇ ਟੀਨੂ ਜੀ ਆ, ਉਹ ਜਿੱਤ ਹਾਸਲ ਕਰਨਗੇ। ਮਤਲਬ ਜਿਹੜੀਆਂ ਮੈਂ ਤੁਹਾਨੂੰ ਪਰਸਨਲ ਕੁਐਸਚਨ ਇਸ ਕਰਕੇ ਕਰ ਰਿਹਾ, ਤੁਹਾਡਾ ਕੀ ਕਹਿਣਾ, ਇਹ ਦਲ ਬਦਲੀਆਂ ਚੱਲ ਰਹੀਆਂ ਨੇ, ਕਦੀ ਕੋਈ ਕਿਸੇ ਪਾਰਟੀ ਚਲਾ ਗਿਆ, ਕਦੀ ਕੋਈ ਕਿਸੇ ਪਾਰਟੀ ਦੇ ਵਿੱਚ ਚਲਾ ਗਿਆ। ਇਸ ਵਾਰੀ ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਨੂੰ ਹੀ ਵੋਟ ਪੈਣੀ, ਬੰਦਿਆਂ ਨੂੰ ਵੋਟ ਨਹੀਂ ਪੈਣੀ?
ਮੈਂ ਤੁਹਾਡੀ ਸਾਰੀ ਗੱਲ ਮੰਨਦਾ। ਜਿਹੜਾ ਦਲ ਬਦਲੂ ਆ ਨਾ, ਉਹ ਅੱਜ ਵੀ ਨਿਕਲੂ ਤੇ ਕੱਲ੍ਹ ਵੀ ਨਿਕਲੂ।
ਜਿਹੜੇ ਬੰਦੇ ਸ਼ਾਰਟ ਟਰਮ ਦੇ ਵਿੱਚ ਆ ਕੇ ਪਾਰਟੀ 'ਚ ਆਉਂਦੇ ਆ, ਉਹ ਜ਼ਿਆਦਾ ਸਕਸੈਸਫੁਲ ਨਹੀਂ ਹੁੰਦੇ। ਅਸੀਂ ਤਾਂ ਪਹਿਲਾਂ ਆਪਣਾ ਬੇਸ ਦੇਖੀਦਾ ਵੀ ਅਸੀਂ ਬੇਸ ਜਿਹੜਾ ਸਾਡਾ, ਅਸੀਂ ਸੇਵਾ ਕਰਦੇ ਪਏ ਪਾਰਟੀ ਦੀ, ਇਹ ਪਾਰਟੀ ਸਾਡੇ ਹਰ ਚੀਜ਼ ਮੰਨਦੀ ਪਈ ਆ, ਸਾਡੀ ਹਰ ਪਾਸਿਓਂ ਸਹਾਇਤਾ ਕਰਦੀ ਪਈ ਆ। ਲੇਕਿਨ ਬਾਕੀ ਜਿਹੜਾ ਤੁਸੀਂ ਕਹਿੰਦੇ ਆ ਵੀ ਜਿੱਦਾਂ ਕੋਈ ਪਾਰਟੀ ਬਦਲ ਕੇ ਚਲਾ ਗਿਆ, ਉਹ ਕੋਈ ਖਾਸ ਵਜੂਦ ਨਹੀਂ। ਉਹ ਤਾਂ ਮੈਂ ਨਹੀਂ ਸਮਝ ਸਕਦਾ ਵੀ ਆਪਣਾ ਜ਼ਮੀਰ ਮਾਰ ਕੇ ਜਾਂਦੇ ਆ, ਜਾਂ ਜ਼ਮੀਰ ਮਾਰ ਕੇ ਜਾਂਦੇ ਆ ਜਾਂ ਫਿਰ ਕਿਸੇ ਬਹਿਕਾਵੇ 'ਚ ਆ ਜਾਂਦੇ ਆ। ਅੱਜ ਕਿਸੇ ਪਾਰਟੀ ਦਾ ਤੁਸੀਂ ਸਰੋਪਾ ਪਾ ਲਿਆ, ਕੱਲ੍ਹ ਨੂੰ ਕਿਸੇ ਪਾਰਟੀ ਦਾ ਸਰੋਪਾ ਪਾ ਲਿਆ। It is not, it is ਮਤਲਬ ਇਹ ਸਮਝ ਲਓ, ਮੈਂ ਤਾਂ ਇਹ ਸਮਝਦਾ ਵੀ ਇੱਕ ਵਿਸ਼ਵਾਸ ਹੀ ਨਹੀਂ ਹੈ।
ਦੇਖੋ, ਅਸੀਂ ਵੀ ਚਾਹੁੰਦੇ ਹਾਂ, ਦੇਖੋ ਭਗਵੰਤ ਮਾਨ ਦੀ ਸਰਕਾਰ ਨੇ ਕਾਰਜ ਇੰਨੇ ਵਧੀਆ ਕੀਤੇ ਨੇ, ਸਾਨੂੰ ਵੀ ਉਮੀਦਾਂ ਸੀਗੀਆਂ, ਅਸੀਂ ਵੀ ਵੋਟਾਂ ਪਾਈਆਂ ਨੇ ਆਪ ਸਰਕਾਰ ਨੂੰ, ਪਰ 2-2.5 ਸਾਲ ਜਿਹੜੇ ਇਹਦੇ ਵਿੱਚ ਕੁਝ ਨਹੀਂ ਹੋਇਆ, ਉਹਦੇ ਕਰਕੇ ਅਸੀਂ ਵੀ ਆਸ਼ੰਕਾ ਚਾਹੁੰਦੇ ਥੋੜ੍ਹੇ ਜਿਹੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਮਰਜ਼ੀ ਹੋਵੇ, ਸਾਡੇ ਕਾਰਜ ਪੂਰੇ ਹੋਣੇ ਚਾਹੀਦੇ ਨੇ, ਜਿਹੜਾ ਬਾਕੀ ਪਹਿਲਾਂ ਲਾਰੇਬਾਜ਼ੀਆਂ ਸਰਕਾਰਾਂ ਨੇ ਕੀਤੀਆਂ ਉਹ ਚੀਜ਼ ਨਾ ਹੋਵੇ। ਇਸ ਨੂੰ ਲੈ ਕੇ ਤੁਸੀਂ ਜਾਂਦੇ ਜਾਂਦੇ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਦੇਣਾ ਵੀ 2.5 ਸਾਲ ਜੇ ਤੁਸੀਂ ਕਹੋ ਨਾ ਕੰਮ ਨਹੀਂ ਹੋਏ, ਮੈਂ ਬਿਲਕੁਲ ਨਹੀਂ ਮੰਨ ਸਕਦਾ। ਅੱਜ ਦੇ ਤਰੀਕ 'ਚ ਪੰਜਾਬ ਸਰਕਾਰ ਦਾ, ਚਾਹੇ ਪਿੰਡਾਂ 'ਚ ਚੱਲ ਜਾਓ, ਚਾਹੇ ਸ਼ਹਿਰਾਂ 'ਚ ਚੱਲ ਜਾਓ, ਲੋਕੀ ਦਿਲੋਂ ਮੰਨਦੇ ਆ ਵੀ ਪੰਜਾਬ ਸਰਕਾਰ ਦੇ ਵਿੱਚ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਠੀਕ ਨਹੀਂ, ਇੱਦਾਂ ਦੇ ਕੰਮ ਕਰਵਾਤੇ, ਸਾਡੀ ਪੂਰੇ ਪਾਰਟੀ ਨੇ ਇੱਦਾਂ ਦੇ ਕੰਮ ਕਰਾਤੇ। ਬਲਾਕ ਇੰਚਾਰਜ ਤੋਂ ਲੈ ਕੇ ਬਲਾਕ ਹਲਕਾ ਪ੍ਰਧਾਨ, ਹਲਕਾ ਇੰਚਾਰਜ, ਉਸ ਤੋਂ ਬਾਅਦ ਉੱਪਰਲੇ ਸਾਰੀ ਪਾਰਟੀ ਇੱਕ ਇੱਕ ਘਰ ਦੇ ਵਿੱਚ ਜਾ ਕੇ ਸਾਰੇ ਬੰਦਿਆਂ ਨੂੰ ਪੁੱਛਦੀ ਪਈ ਆ ਵੀ ਭਾਈ ਕੀ ਤਕਲੀਫ ਹੈ। ਹੁਣ ਲੋਕੀ ਇਸ ਵੇਲੇ ਮਨ ਬਣਾ ਬੈਠੇ ਆ, ਹੁਣ ਉਹ ਨਹੀਂ ਰਿਹਾ। ਅੱਜ ਦੀ ਡੇਟ 'ਚ ਭਾਰਤ ਸਰਕਾਰ, BJP ਜਾਂ ਦੂਜੀਆਂ ਸਰਕਾਰਾਂ ਨੋਟ ਕਰ ਲੈਣ, ਆਮ ਆਦਮੀ ਪਾਰਟੀ ਇੱਕ ਐਸੀ, ਸਿਰਫ ਤੁਹਾਡੇ ਕੋਲ 3 ਸਾਲ ਸਾਡੇ ਕੋਲ ਇਹ ਪਏ ਆ ਔਰ ਉਸ ਤੋਂ ਬਾਅਦ ਅਗਲੇ 5 ਸਾਲ ਵੀ ਸਾਡੇ ਆ। ਔਰ ਜਿਹੜੀ ਗੱਲ ਹੈ ਪਵਨ ਟੀਨੂ ਜੀ ਦੀ, ਪਵਨ ਟੀਨੂ ਜੀ ਨੇ ਪੂਰੀ ਤਰ੍ਹਾਂ ਸਿਰ ਕੱਢ ਕੇ ਸੀਟ ਲੈ ਕੇ ਜਾਣੀ ਆ। ਔਰ ਇਹ ਮੇਰਾ ਪੂਰਾ ਦਾਅਵਾ ਆ ਕਿ ਜਿਸ ਵੇਲੇ ਪਵਨ ਟੀਨੂ ਜੀ ਲੋਕਲ, ਇੱਕ ਲੋਕਲ ਜਿਹੜਾ ਦਿਲਾਂ 'ਚ ਰਹਿੰਦਾ, ਉਹੀ ਜਲੰਧਰ ਰਹਿੰਦਾ। ਇਹ ਸ਼ਖਸ ਨੇ ਇੰਨੀ ਕੁ ਮਿਹਨਤ ਨਾਲ ਕੰਮ ਕੀਤਾ ਆਦਮਪੁਰ ਦੇ ਵਿੱਚ, ਦੋ ਵਾਰੀ ਆਦਮਪੁਰ 'ਚ, ਕੋਈ ਸ਼ੱਕ ਨਹੀਂ। ਆਦਮਪੁਰ ਘਰ ਘਰ ਜਾ ਕੇ ਪਤਾ ਕਰੋ ਵੀ ਲੋਕੀ ਕਿੱਦਾਂ ਪਵਨ ਟੀਨੂ ਜੀ ਨਾਲ ਪਿਆਰ ਕਰਦੇ ਆ। ਇਸ ਕਰਕੇ ਮੈਂ ਤਾਂ ਸਾਰੀ ਜਨਤਾ ਨੂੰ ਹੱਥ ਜੋੜ ਕੇ ਇਹੀ ਅਪੀਲ ਕਰੂੰਗਾ ਕਿ ਇੱਕ ਵਾਰੀ ਮੌਕਾ ਪਵਨ ਟੀਨੂ ਜੀ ਨੂੰ ਦਿੱਤਾ ਜਾਵੇ, ਤਾਂ ਕਿ ਅਸੀਂ ਤੁਹਾਡੇ ਦਿਲ ਦੀਆਂ ਗਹਿਰਾਈਆਂ 'ਚ ਉਤਰ ਕੇ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਜਿਹੜਾ ਇਹ ਪੂਰਾ ਬੇਦਾਗ ਔਰ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਸਕੀਏ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਸੋ ਇਹ ਸੀਗੇ ਤਿਲਕ ਰਾਜ ਸ਼ਰਮਾ ਜੀ, ਬਲਾਕ ਪ੍ਰਧਾਨ। ਸੋ ਇਹਨਾਂ ਨਾਲ ਗੱਲਬਾਤ ਹੋਈ ਹੈ। ਕਈ ਸਰਕਾਰ ਦੇ ਜਿਹੜੇ ਆਉਣ ਵਾਲੇ ਕਾਰਜ ਨੇ, ਕੰਮ ਨੇ, ਕਹਿੰਦੇ ਨੇ ਪਵਨ ਕੁਮਾਰ ਟੀਨੂ ਜੀ ਤੋਂ ਜਿਤਾਉਣਗੇ, ਤੁਸੀਂ ਜਿਤਾਓਗੇ, ਲੋਕ ਜਿਤਾਉਣਗੇ ਤਾਂ ਉਸ ਤੋਂ ਬਾਅਦ ਹੀ ਕਾਰਜ ਪੂਰੇ ਹੋਣਗੇ। ਮੈਂ ਸਾਂਝਵੀਰ ਸਿੰਘ, red zone crime news, bureau report, Jalandhar.